ਆਮ ਜਿਹੇ ਹੋਣਾ ਵੀ ਕੋਈ ਮਾੜੀ ਗੱਲ ਨਹੀਂ, ਆਮ ਜਿਹੇ ਹੋਣਾ ਵੀ ਕੋਈ ਮਾੜੀ ਗੱਲ ਨਹੀਂ। ਜ਼ਿੰਦਗੀ ਜਿਉਣੀ ਬਸ ਆਉਣੀ ਚਾਹੀਦੀ, ਜ਼ਿੰਦਗੀ ਜਿਉਣੀ ਬਸ ਆਉਣੀ ਚਾਹੀਦੀ। ਚੰਗੀ ਗੱਲ ਦੱਸੇ ਕੋਈ ਪੱਲੇ ਬੰਨ੍ਹ ਲੈਣੀ, ਚੰਗੀ ਗੱਲ ਦੱਸੇ ਕੋਈ ਪੱਲੇ ਬੰਨ੍ਹ ਲੈਣੀ। ਬੋਲੀ ਮਾੜੀ ਵੀ ਨਹੀਂ ਕਿਸੇ ਦੀ ਭੁਲਾਉਣੀ ਚਾਹੀਦੀ, ਬੋਲੀ ਮਾੜੀ ਵੀ ਨਹੀਂ ਕਿਸੇ ਦੀ ਭੁਲਾਉਣੀ ਚਾਹੀਦੀ। ਸਮਾਂ ਆਪੇ ਦਿੰਦਾ ਏ ਜਵਾਬ ਉਸ ਨੂੰ, ਸਮਾਂ ਆਪੇ ਦਿੰਦਾ ਏ ਜਵਾਬ ਉਸ ਨੂੰ। ਐਵੇਂ ਈਰਖਾ ਨਹੀਂ ਕਿਸੇ ਨਾਲ ਵਧਾਉਣੀ ਚਾਹੀਦੀ, ਕੋਈ ਐਵੇਂ ਈਰਖਾ ਨਹੀਂ ਕਿਸੇ ਨਾਲ ਵਧਾਉਣੀ ਚਾਹੀਦੀ। ਮਸਲਾ ਕੋਈ ਪਿਆਰ ਨਾਲ ਜਿੱਥੇ ਹੱਲ ਹੋ ਜੇ ਗਿੱਲਾ, ਮਸਲਾ ਕੋਈ ਪਿਆਰ ਨਾਲ ਜਿੱਥੇ ਹੱਲ ਹੋ ਜੇ ਗਿੱਲਾ, ਉੱਥੇ ਆਕੜ ਵੀ ਬਹੁਤੀ ਨਹੀਂ ਵਿਖਾਉਣੀ ਚਾਹੀਦੀ, ਉੱਥੇ ਆਕੜ ਵੀ ਬਹੁਤੀ ਨਹੀਂ ਵਿਖਾਉਣੀ ਚਾਹੀਦੀ। ਜ਼ਿੰਦਾ ਦਿਲੀ ਨਾਲ ਸਿੱਖ ਜ਼ਿੰਦਗੀ ਜਿਉਣੀ, ਜ਼ਿੰਦਾ ਦਿਲੀ ਨਾਲ ਸਿੱਖ ਜ਼ਿੰਦਗੀ ਜਿਉਣੀ। ਐਵੇਂ ਮਾੜੀ ਮੋਟੀ ਦਿਲ ਤੇ ਨਹੀਂ ਲਾਉਣੀ ਚਾਹੀਦੀ, ਗੱਲ ਮਾੜੀ ਮੋਟੀ ਦਿਲ ਤੇ ਨਹੀਂ ਲਾਉਣੀ ਚਾਹੀਦੀ, ਐਵੇਂ ਮਾੜੀ ਮੋਟੀ ਦਿਲ ਤੇ ਨਹੀਂ ਲਾਉਣੀ ਚਾਹੀਦੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Rana Gill Dinewalia। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਔਰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਵੀਡੀਓ ਜਿਹੜੀ ਆ ਪਹੁੰਚ ਸਕੇ। ਔਰ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀਡੀਓ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you so much, ਰੱਬ ਰਾਖਾ।